ਸਾਡੇ ਤਾਂ ਘਰ ਹੀ ਸਾਹਮਣੇ ਪੈਂਦਾ ਹੈ ਜੀ ਤੇ ਆਪਣੇ ਛੋਟੇ ਬੱਚੇ ਹੈਗੇ ਨੇ ਤੇ ਉਹਨਾਂ ਦੇ ਉੱਪਰ ਕਿੰਨਾ ਅਸਰ ਪੈਂਦਾ ਗਲਤ।
ਹੂੰ ਹੂੰ
ਕਾਫੀ ਵਾਰੀ ਉਹਨਾਂ ਨੂੰ ਕੰਪਲੇਂਟ ਕੀਤੀ, ਗਲਾਡੇ ਨੂੰ ਵੀ ਕੀਤੀ, ਪੁਲਿਸ ਨੂੰ ਵੀ ਬੋਲਿਆ, ਐਮਐਲਏ ਸਾਹਿਬ ਨੂੰ ਵੀ ਬੋਲਿਆ, ਪਰ ਕੋਈ ਐਕਸ਼ਨ ਹੀ ਨਹੀਂ ਹੁੰਦਾ ਇਹਨਾਂ ਦਾ।
ਉਹਨਾਂ ਤੋਂ ਸ਼ਰਮ ਨਹੀਂ ਆਉਂਦੀ? ਸਾਡੇ ਖੁੱਲ੍ਹੇਆਮ ਸਾਡੇ ਸਾਹਮਣੇ ਸਾਹਮਣੇ ਜਾਂਦੇ ਨੇ, ਜੇ ਉਹਨਾਂ ਨੂੰ ਦੇਖ ਲਓ ਤੇ ਹੋਰ ਅਹ, ਬੇਧੜਕ ਹੋ ਕੇ ਤੁਰਦੇ ਨੇ। ਉਹਨਾਂ ਤੋਂ ਡਰ ਨਹੀਂ ਹੈ ਬਿਲਕੁਲ ਵੀ।
ਸਰ ਇੱਧਰ ਭਾਜੀ, ਧੂੜ ਕੋਠੇ ਆ ਸਾਰੇ ਹੈ, ਧੂੜ ਕੋਠੇ, ਧੂੜ ਕੋਠੇ ਸਭ ਨੂੰ ਉੱਪਰ ਕੁੜੀਆਂ ਮੁੰਡੇ।
ਜੇ ਜੇ ਇਹਨਾਂ ਨੂੰ ਜਾ ਕੇ ਗੱਲ ਕਰੋ ਤੇ ਕਹਿੰਦੇ ਜੀ ਸਾਡੀ ਤਾਂ ਬਹੁਤ ਦੂਰ ਤੱਕ ਅਪਰੋਚ ਹੈ, ਤੁਸੀਂ ਸਾਡਾ ਕੁਝ ਵਿਗਾੜ ਹੀ ਨਹੀਂ ਸਕਦੇ।
ਹੂੰ
ਕਿ ਮਤਲਬ ਕਿੰਨੀ ਗਲਤ ਗੱਲ ਹੈ, ਘਰਾਂ ਦੇ ਸਾਹਮਣੇ ਬਿਲਕੁਲ, ਮਤਲਬ ਹੁਣ ਥੱਲੇ ਦੁਕਾਨਾਂ ਨੇ, ਉੱਪਰ ਇਹ ਸਭ ਕੰਮ ਵਾਸਤੇ ਦਿੱਤੇ ਹੋਏ ਨੇ। ਅੱਗੇ ਵੀ ਤੁਸੀਂ ਦੇਖੋਗੇ ਹੋਟਲ ਬਣੇ ਹੋਏ ਨੇ। ਅ, ਆਈਆਂ ਸਨ ਸਕੂਲ ਯੂਨੀਫਾਰਮ ਤੇ, ਬਾਅਦ ਚ ਕੱਪੜੇ ਬਦਲੇ ਹੋਏ ਸਨ, ਪੁਲਿਸ ਥਾਣੇ ਗਈਆਂ ਨੇ। ਅੱਧੇ ਇੱਕ ਘੰਟਾ ਵੀ ਨਹੀਂ ਲੱਗਿਆ, ਉਹ ਕੁੜੀਆਂ ਵਾਪਸ ਆ ਗਈਆਂ ਸਨ, ਉਹ ਬਾਇੱਜ਼ਤ ਉੱਪਰ ਗਈਆਂ ਨੇ।
ਵੀ ਸਾਡੇ ਲੋਕ ਸਾਡੇ ਗੁਆਂਢ ਦੇ ਵਿੱਚ ਆਹ ਧੰਦੇ ਕਰ ਰਹੇ ਨੇ।
ਹੂੰ
ਅਸੀਂ ਇਸ ਏਰੀਏ ਨੂੰ ਪੌਸ਼ ਏਰੀਆ ਸਮਝ ਕੇ ਚੁਣਿਆ ਸੀ ਇੱਥੇ ਰਹਿਣ ਵਾਸਤੇ, ਰੈਜ਼ੀਡੈਂਸ ਵਾਸਤੇ।
ਸਰ, ਅਲੋਟਮੈਂਟ ਜਿਹੜੀ ਦਿੱਤੀ ਜਾਂਦੀ ਹੈ, ਇਹ ਹੋਟਲ ਵਾਸਤੇ ਦਿੱਤੀ ਨਹੀਂ ਜਾ ਸਕਦੀ?
ਹਾਂ, ਤਾਂ ਉਹ ਤਾਂ ਦਿੱਤੀ ਨਹੀਂ, ਤਾਂ ਹੀ ਮੈਂ ਕਹਿ ਰਿਹਾ ਨਾ, ਅਸੀਂ ਨੋਟਿਸ ਤਾਂ ਹੀ ਕੱਢਦੇ ਆ ਨਾ।
ਤੇ ਇਹਨਾਂ ਨੇ ਹੋਟਲ ਖੋਲ ਕਿੱਦਾਂ ਲਿਆ? ਪਿਛਲੇ ਇੱਕ ਸਾਲ ਤੋਂ ਡੇਢ ਸਾਲ ਤੋਂ ਚੱਲ ਰਿਹਾ ਹੋਟਲ। ਜਦੋਂ ਅਲਾਟਮੈਂਟ ਦਿੱਤੀ ਨਹੀਂ ਜਾਂਦੀ ਗਲਾਡਾ ਲੋ, ਤੇ ਹੋਟਲ ਕਿੱਦਾਂ ਬਣ ਗਿਆ ਇੱਥੇ? Ludhiana ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਵਿਸ਼ਾਲ ਕਪੂਰ। ਅਗਰ ਗਲਾਡਾ ਕੋਈ ਫਲੈਟ ਦਿੰਦੀ ਹੈ ਜਾਂ ਕੋਈ ਦੁਕਾਨ ਦਿੰਦੀ ਹੈ ਤਾਂ ਉੱਤੇ ਦੁਕਾਨ ਹੋ ਸਕਦੀ ਹੈ, ਤੇ ਅਗਰ ਕੋਈ ਫਲੈਟ ਦਿੰਦੀ ਹੈ ਤਾਂ ਉੱਤੇ ਰੈਜ਼ੀਡੈਂਸ਼ੀਅਲ ਰਹਿ ਸਕਦੇ ਹਾਂ ਅਸੀਂ। ਲੇਕਿਨ ਅਸੀਂ ਇਸ ਸਮੇਂ ਉਨਤਾਲੀ ਸੈਕਟਰ ਵਿੱਚ ਖੜੇ ਹਾਂ, ਲੇਕਿਨ ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ, ਇੱਕ ਹੋਟਲ ਹੈ, ਤਮਾਮ ਹੋਟਲ ਹੈ ਇੱਥੇ, ਤਮਾਮ ਤਸਵੀਰਾਂ ਚੱਲਣਗੀਆਂ ਅੱਜ ਤੇ ਗਲਾਡਾ ਦੇ ਅਧਿਕਾਰੀਆਂ ਨਾਲ ਗੱਲ ਵੀ ਹੋਊਗੀ। ਸਾਹਮਣੇ ਹੋਟਲ ਹੈ।
ਸਾਡੇ ਤਾਂ ਘਰ ਹੀ ਸਾਹਮਣੇ ਪੈਂਦਾ ਹੈ ਜੀ ਤੇ ਆਪਣੇ ਛੋਟੇ ਬੱਚੇ ਹੈਗੇ ਨੇ ਤੇ ਉਹਨਾਂ ਦੇ ਉੱਪਰ ਕਿੰਨਾ ਅਸਰ ਪੈਂਦਾ ਗਲਤ।
ਹੂੰ ਹੂੰ
ਤੇ ਨਾਲ ਹੀ ਤੁਸੀਂ ਦੇਖੋ ਇੱਥੇ ਗੁਰਦੁਆਰਾ ਮੰਦਿਰ ਵੀ ਹੈ।
ਇਹਨਾਂ ਨੂੰ ਸ਼ਰਮ ਹੁੰਦੀ ਹੈ? ਨਾ ਧਾਰਮਿਕ ਸਥਾਨ ਦੀ ਜਗ੍ਹਾ, ਨਾ ਕਿਸੇ ਚੀਜ਼ ਦੀ ਸ਼ਰਮ ਹੈਗੀ ਹੈ।
ਨਾ, ਬਿਲਕੁਲ ਸ਼ਰਮ ਨਹੀਂ ਹੈ ਜੀ। ਅਸੀਂ ਸ਼ਰਮ ਖਾ ਕੇ ਅੰਦਰ ਬੈਠੇ ਹੋਏ, ਨਾ ਬੂਹੇ ਦੇ ਅੱਗੇ ਆ ਕੇ ਖੜੇ ਹੁੰਦੇ ਹਾਂ, ਨਾ ਕਿਸੇ ਨਾਲ ਇੱਥੇ ਗੱਲਬਾਤ ਕਰਨੇ ਆ।
ਹੂੰ
ਮਤਲਬ ਬਿਲਕੁਲ ਘਰ ਦੇ ਸਾਹਮਣੇ ਹੈ। ਉਹਨਾਂ ਤੋਂ ਸ਼ਰਮ ਨਹੀਂ ਆਉਂਦੀ? ਸਾਡੇ ਖੁੱਲ੍ਹੇਆਮ ਸਾਡੇ ਸਾਹਮਣੇ ਸਾਹਮਣੇ ਜਾਂਦੇ ਨੇ, ਜੇ ਉਹਨਾਂ ਨੂੰ ਦੇਖ ਲਓ ਤੇ ਹੋਰ ਅਹ, ਬੇਧੜਕ ਹੋ ਕੇ ਤੁਰਦੇ ਨੇ। ਉਹਨਾਂ ਤੋਂ ਡਰ ਨਹੀਂ ਹੈ ਬਿਲਕੁਲ ਵੀ।
ਇਹ ਫਿਰ ਇਹ ਜਿਹੜੇ ਇਹ ਨਹੀਂ ਇਹ ਜਿਹੜੇ ਨਹੀਂ, ਛੋਟੀ ਜੀ ਗੱਲ ਹੈ, ਤੁਹਾਡੀ ਰਿਹਾਇਸ਼ ਇੱਥੇ ਹੈ, ਇਹ ਹੋਟਲ ਦੇ ਬਾਹਰ ਤੁਹਾਡੀ ਰਿਹਾਇਸ਼ ਹੈਗੀ ਹੈ।
ਨਾ ਅੱਖ ਨਾ ਅੱਖ ਦੀ ਸ਼ਰਮ ਹੈ ਇਹਨਾਂ ਨੂੰ, ਨਾ ਕਿਸੇ ਹੋਰ ਚੀਜ਼ ਦੀ।
ਇਹ ਹੋਟਲ ਵਾਲਿਆਂ ਦੀ ਰਿਹਾਇਸ਼ ਦੇ ਉੱਤੇ ਕਿਉਂ ਨਹੀਂ ਆਪਣਾ ਕੰਮ ਕਰਾ ਲੈਂਦੇ? ਆਪਣੇ ਘਰ ਦੇ ਉੱਤੇ ਹੀ ਕੰਮ ਕਰਾ ਲੈਣਾ ਹੈ।
ਰੈਸੀਡੈਂਸ਼ੀਅਲ ਏਰੀਆ 'ਤੇ ਪਹਿਲੀ ਗੱਲ ਤਾਂ ਇਹ ਹੋਣਾ ਹੀ ਨਹੀਂ ਚਾਹੀਦਾ, ਕਿਉਂਕਿ ਰੈਸੀਡੈਂਸ਼ੀਅਲ ਏਰੀਆ ਫੈਮਿਲੀ ਵਾਸਤੇ ਰਹਿਣ ਵਾਸਤੇ ਜਗ੍ਹਾ ਬਣਾਈ ਹੈ ਕਿ ਇਹ ਸਭ ਕੰਮ ਕਰਨ ਵਾਸਤੇ ਜਗ੍ਹਾ ਬਣਾਈ ਹੋਈ ਹੈ?
ਹੂੰ ਹੂੰ
ਤੁਸੀਂ ਆਪ ਦੱਸੋ ਕਿ ਮਤਲਬ ਕਿੰਨੀ ਗਲਤ ਗੱਲ ਹੈ, ਘਰਾਂ ਦੇ ਸਾਹਮਣੇ ਬਿਲਕੁਲ, ਮਤਲਬ ਹੁਣ ਥੱਲੇ ਦੁਕਾਨਾਂ ਨੇ, ਉੱਪਰ ਇਹ ਸਭ ਕੰਮ ਵਾਸਤੇ ਦਿੱਤੇ ਹੋਏ ਨੇ।
ਹੂੰ
ਅੱਗੇ ਵੀ ਤੁਸੀਂ ਦੇਖੋਗੇ ਹੋਟਲ ਬਣੇ ਹੋਏ ਨੇ। ਕਹਿਣ ਨੂੰ ਤੇ ਹੋਟਲ ਹੈ, ਤੁਹਾਨੂੰ ਵੀ ਸਮਝ ਆਏਗੀ, ਮੈਨੂੰ ਵੀ ਸਮਝ ਆਏਗੀ, ਘੰਟੇ ਘੰਟੇ ਲਈ ਕਾਹਦੇ ਲਈ ਕਮਰੇ ਦਿੰਦੇ ਨੇ?
ਬਿਲਕੁਲ।
ਹਾਂ, ਬਿਲਕੁਲ ਇੱਥੇ ਗ- ਗਲੀ 'ਚ ਰਹਿੰਦੇ ਨੇ।
ਹੂੰ ਨਹੀਂ ਬਿਲਕੁਲ, ਤੁਸੀਂ ਕਿੰਨਾ ਕੁ ਪਰੇਸ਼ਾਨ ਹੋ ਇਸ ਚੀਜ਼ ਤੋਂ?
ਕਿੰਨਾ ਕੁ ਪਰੇਸ਼ਾਨ ਹੋ ਇਸ ਚੀਜ਼ ਤੋਂ, ਗਲਤ ਕੰਮਾਂ ਤੋਂ?
ਨਹੀਂ, ਇਹ ਤਾਂ ਬਹੁਤ ਗਲਤ ਗੱਲ ਹੈ।
ਹੂੰ
ਬਹੁਤ ਗਲਤ ਗੱਲ ਹੈ ਗੱਲ ਹੈ।
ਵੀ ਤੁਹਾਡਾ ਹੀ ਘਰ ਹੈਗਾ ਸਾਹਮਣੇ।
ਹਾਂਜੀ।
ਲੇਕਿਨ ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ, ਗਲਾਡਾ ਨੂੰ ਵੀ ਪਤਾ ਹੈ ਕਿ ਇਹ ਰੈਜ਼ੀਡੈਂਸ ਦੇ ਸਕਦੇ ਆ, ਹੋਟਲ ਨਹੀਂ ਬਣਾ ਸਕਦੇ।
ਕਾਫੀ ਵਾਰੀ ਉਹਨਾਂ ਨੂੰ ਕੰਪਲੇਂਟ ਕੀਤੀ, ਗਲਾਡੇ ਨੂੰ ਵੀ ਕੀਤੀ, ਪੁਲਿਸ ਨੂੰ ਵੀ ਬੋਲਿਆ, ਐਮਐਲਏ ਸਾਹਿਬ ਨੂੰ ਵੀ ਬੋਲਿਆ, ਪਰ ਕੋਈ ਐਕਸ਼ਨ ਹੀ ਨਹੀਂ ਹੁੰਦਾ ਇਹਨਾਂ ਦੇ ਉੱਤੇ।
ਇਹ ਕੀ ਕਿੰਨੀ ਅਪਰੋਚ ਹੁੰਦੀ ਇਹਨਾਂ ਦੀ?
ਇਹ ਕਾਫੀ ਅਪਰੋਚ ਹੋਣੀ ਹੈ ਇਹ ਤਾਂ। ਇਹਦਾ ਮਤਲਬ ਜੇ ਜੇ ਇਹਨਾਂ ਨੂੰ ਜਾ ਕੇ ਗੱਲ ਕਰੋ ਤੇ ਕਹਿੰਦੇ ਜੀ ਸਾਡੀ ਤਾਂ ਬਹੁਤ ਦੂਰ ਤੱਕ ਅਪਰੋਚ ਹੈ, ਤੁਸੀਂ ਸਾਡਾ ਕੁਝ ਵਿਗਾੜ ਹੀ ਨਹੀਂ ਸਕਦੇ।
ਤੇ ਬੰਦਾ ਮਕਾਨ ਵੇਚਣ ਨੂੰ ਸ਼ਰਮਿੰਦਾ ਹੋ ਜਾਂਦਾ, ਬੰਦਾ ਕਹਿੰਦਾ ਮੈਂ ਆਪਣਾ ਮਕਾਨ ਹੀ ਵੇਚ ਦਵਾਂ, ਮੈਂ ਗੰਦ ਦੇ ਮੂਹਰੇ ਰਹਿਣਾ ਕੀ ਹੈ।
ਅਸੀਂ ਇਹੀ ਕਹਿ ਰਹੇ ਹਾਂ ਜੀ, ਅਸੀਂ ਆਪ ਹੀ ਇਹ ਸੋਚਦੇ ਹਾਂ, ਸਾਡੀ ਇਹੀ ਸੋਚ ਹੈ ਹੁਣ।
ਬਿਲਕੁਲ, ਸਕੂਲ ਗੋਇੰਗ ਬੱਚੇ ਜਿਹੜੇ ਫੜਵਾਏ ਨੇ ਇੱਥੇ, ਯੂਨੀਫਾਰਮਾਂ ਵਿੱਚ ਕੁੜੀਆਂ ਇੱਥੇ ਆਈਆਂ ਸਨ, ਯੂਨੀਫਾਰਮਾਂ ਵਿੱਚ ਚੜੀਆਂ ਨੇ। ਮੈਂ ਪੁਲਿਸ ਥਾਣੇ ਕਾਲ ਕੀਤਾ ਤੇ ਕਹਿੰਦੇ ਸਾਡੇ ਅੰਡਰ ਨਹੀਂ ਆਂਦਾ ਜੀ। ਫਿਰ ਮੈਨੂੰ ਵੂਮਨ ਸੈੱਲ ਦਾ ਨੰਬਰ ਦਿੱਤਾ ਗਿਆ, ਉੱਥੇ ਕਾਲ ਕੀਤੀ ਗਈ ਤੇ ਬੋਲਿਆ ਕਿ ਇਹ ਸਾਡੇ ਅੰਡਰ ਵੀ ਨਹੀਂ ਆਂਦਾ ਜੀ, ਜੇ ਮ- ਮ- ਨਾਬਾਲਿਗ ਹੈਗੀਆਂ ਨੇ, ਸਕੂਲ ਯੂਨੀਫਾਰਮ ਵਿੱਚ ਤੁਸੀਂ ਕਹਿ ਰਹੇ ਹੋ ਆਈਆਂ ਨੇ, ਤੇ ਮੈਂ ਕਿਹਾ ਹਾਂਜੀ ਬਿਲਕੁਲ।
ਮਤਲਬ ਉਸ ਮਾਪਿਆਂ ਨੂੰ ਪਤਾ ਹੀ ਨਹੀਂ ਸਾਡੀ ਕੁੜੀਆਂ ਵੀ ਇਦਾਂ ਕਰਦੀਆਂ ਪਈਆਂ।
ਬਿਲਕੁਲ ਜੀ, ਬਿਲਕੁਲ ਜੀ। ਔਰ ਅਸੀਂ ਉਹ ਫੋਨ ਕਰਕੇ ਨ- ਬਾਕਾਇਦਾ ਮੈਂ ਨਾਨ ਸਟਾਪ ਕਦੀ ਪੁਲਿਸ ਸਟੇਸ਼ਨ ਫੋਨ ਕਰ ਰਹੀ ਹਾਂ, ਕਦੀ ਵੂਮਨ ਸੈੱਲ ਤੇ ਕਾਲ ਕਰਕੇ ਟਰੈਕ ਕਰਕੇ ਪੁਲਿਸ ਆਈ ਵੀ, ਔਰ ਪੁਲਿਸ ਵੀ ਆਈ ਹੈ ਕਾਫੀ ਦੇਰ ਬਾਅਦ। ਔਰ ਆਈਆਂ ਨੇ, ਉਹ ਤਿੰਨ ਕੁੜੀਆਂ ਸਨ, ਅ, ਆਈਆਂ ਸਨ ਸਕੂਲ ਯੂਨੀਫਾਰਮ ਤੇ, ਬਾਅਦ ਚ ਕੱਪੜੇ ਬਦਲੇ ਹੋਏ ਸਨ, ਪੁਲਿਸ ਥਾਣੇ ਗਈਆਂ ਨੇ। ਅੱਧੇ ਇੱਕ ਘੰਟਾ ਵੀ ਨਹੀਂ ਲੱਗਿਆ, ਉਹ ਕੁੜੀਆਂ ਵਾਪਸ ਆ ਗਈਆਂ ਸਨ। ਉਹ ਬਾਇੱਜ਼ਤ ਉੱਪਰ ਗਈਆਂ ਨੇ ਔਰ ਆਪਣੀ ਸਕੂਟਰੀਆਂ ਤੋਂ ਕੱਢ ਕੇ ਇੱਥੋਂ ਲੰਘ ਕੇ ਗਈਆਂ ਨੇ, ਮੈਨੂੰ ਘੂਰ ਕੇ ਗਈਆਂ ਨੇ। ਤਾਂ ਇਹਦੇ ਬਾਰੇ ਕੀ ਕਹਿਣਾ ਹੈ? ਮਤਲਬ ਪੁਲਿਸ ਵੀ ਕੀ ਇਨਐਕਸ਼ਨ ਹੈ, ਐਕਸ਼ਨ ਲੈਣ ਨੂੰ ਤਿਆਰ ਨਹੀਂ ਹੈਗੀ? ਮਤਲਬ ਅਸੀਂ ਕਿਹਦੇ ਉੱਪਰ ਭਰੋਸਾ ਕਰੀਏ? ਜੇ ਪੁਲਿਸ ਤੁਹਾਡੇ ਕੰਮ ਨਹੀਂ ਆ ਰਹੀ ਹੈ, ਤੁਹਾਡੇ ਆਂਢੀ ਗੁਆਂਢੀ ਤੁਹਾਡੇ ਕ- ਮਤਲਬ ਅਹ, ਖੜੇ ਹੋਣ, ਇਕੱਠੇ ਹੋਣ ਤੇ ਐਕਸ਼ਨ ਲਓ ਨਾ ਇਸ ਚੀਜ਼ ਨੂੰ। ਇਹ ਥੋੜੀ ਨਾ ਕਿ ਮੈਂ ਅੱਜ ਇੱਕ ਮ- ਬੁਲਵਾ ਕੇ ਰਿਪੋਰਟ ਕਰਵਾ ਕੇ ਹੋ ਗਿਆ ਕਹਾਣੀ, ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਸਾਡੇ ਵਾਸਤੇ ਤਾਂ ਹਰ ਵਕਤ ਦਾ ਵ- ਸਰਦਰਦੀ ਹੈ, ਬਿਲਕੁਲ ਘਰ ਦੇ ਸਾਹਮਣੇ ਹੈਗਾ ਸਭ ਨੌਨਸੈਂਸ।
ਪ੍ਰਧਾਨ ਸਾਹਿਬ, ਤੁਹਾਡੀ ਜ਼ਿੰਮੇਵਾਰੀ ਜ਼ਿਆਦਾ ਬਣ ਜਾਂਦੀ ਹੈ, ਤੁਹਾਡੀ ਜ਼ਿੰਮੇਵਾਰੀ ਇਸ ਕਰਕੇ ਜ਼ਿਆਦਾ ਬਣ ਜਾਂਦੀ ਹੈ। ਲੇਕਿਨ ਦੋ ਮੂੰਹੇ ਸੱਪ ਤਾਂ ਹੁੰਦੇ ਹੀ ਹੁੰਦੇ ਯਾਰ, ਕਿੱਥੇ ਨੇ, ਕੋਈ ਇੱਧਰ ਹੁੰਦਾ, ਕੋਈ ਉੱਧਰ ਹੁੰਦਾ, ਕੋਈ ਹੁਣ ਸੂਹ ਦਿੰਦਾ ਹੋਊਗਾ, ਪੱਤਰਕਾਰ ਬੁਲਾਇਆ ਜੀ ਉੱਥੇ, ਲੇਕਿਨ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਕਿਉਂਕਿ ਸਭ ਧੀਆਂ ਭੈਣਾਂ ਲੰਘਣਾ ਇੱਥੋਂ।
ਮੈਂ ਸੀਨੀਅਰ ਸਿਟੀਜ਼ਨ ਹੋਣ ਦੇ ਨਾਤੇ ਪਹਿਲਾਂ ਤਾਂ ਜਿਹੜਾ ਇਹ ਮਾਮਲਾ ਸੁਣਿਆ, ਮੇਰਾ ਸ਼ਰਮ ਨਾਲ ਸਿਰ ਝੁਕ ਗਿਆ ਵੀ ਸਾਡੇ ਹੀ ਲੋਕ ਸਾਡੇ ਗੁਆਂਢ ਦੇ ਵਿੱਚ ਆਹ ਧੰਦੇ ਕਰ ਰਹੇ ਨੇ।
ਜੀ
ਅਸੀਂ ਇਸ ਏਰੀਏ ਨੂੰ ਪੌਸ਼ ਏਰੀਆ ਸਮਝ ਕੇ ਚੁਣਿਆ ਸੀ ਇੱਥੇ ਰਹਿਣ ਵਾਸਤੇ, ਰੈਜ਼ੀਡੈਂਸ ਵਾਸਤੇ। ਪੰਜ ਸੱਤ ਸਾਲ ਤੋਂ ਸਾਡੀ ਇਹ ਬਣ ਗਿਆ ਦਿੱਲੀ।
ਪਰ ਹੁਣ ਜੀਪੀ ਰੋਡ ਦਿੱਲੀ ਬਣ ਗਿਆ।
ਜਿਹੜੇ ਹਿਸਾਬ ਨਾਲ ਮੈਂ ਮਾਹੌਲ ਸੁਣ ਰਿਹਾ ਹੁਣ ਇਹਨਾਂ ਬੀਬੀਆਂ ਤੋਂ, ਇਹ ਮੇਰੇ ਕੋਲ ਸਾਨੂੰ ਬਿਲਕੁਲ ਨਹੀਂ।
ਤੁਹਾਨੂੰ ਪਤਾ ਹੀ ਨਹੀਂ ਸੀਗਾ ਪ੍ਰਧਾਨ ਸਾਹਿਬ? ਇੰਨੀ ਦੇਰ ਹੋ ਗਈ ਨੂੰ ਜੀਪੀ ਰੋਡ ਬਣੇ ਨੂੰ।
ਨੋ, ਨਾ ਮੈਂ ਕਾਉਂਸਲਰ ਆ, ਨਾ ਮੈਂ ਪ੍ਰਧਾਨ ਆ, ਮੈਂ ਤਾਂ ਸੀਨੀਅਰ ਸਿਟੀਜ਼ਨ ਆ। ਸੀਨੀਅਰ ਸਿਟੀਜ਼ਨ ਦੇ ਸ਼- ਨਾਤੇ ਲੋਕ ਮੇਰਾ ਸਤਿਕਾਰ ਕਰਦੇ ਨੇ।
ਸਤਿਕਾਰ ਚਲੋ ਕਰਦੇ ਨੇ, ਲੇਕਿਨ ਹੁਣ ਕਾਰਵਾਈ ਕੀ ਕਰਾਓਗੇ?
ਲੇਕਿਨ ਇਹ ਗੱਲ ਦਾ ਪਤਾ- ਕਾਰਵਾਈ ਇਹ ਹੈ, ਸੁਣ ਕੇ ਸਾਡਾ ਤਾਂ ਸ਼ਰਮ ਨਾਲ ਸਿਰ ਨੀਵਾਂ ਹੋ ਗਿਆ ਵੀ ਇਹਨਾਂ ਵੀ ਸਾਹਮਣੇ ਰਹਿਣ ਵਾਲਿਆਂ ਦੇ। ਮੈਂ ਇੱਕ ਇਹਨਾਂ ਦੇ ਮੇਰੇ ਕੋ ਆਖ ਜਾਓ ਗੱਲ ਦੱਸੀ, ਇਹਨੇ ਮੈਨੂੰ ਇਹ ਵੀ ਗੱਲ ਕਹੀ ਕਿ ਮੇਰਾ ਕੋਈ ਨਾਲ ਦਾ ਗੁਆਂਢੀ ਕਹਿੰਦਾ ਤੂੰ ਦੇ ਕੇ ਇੱਥੋਂ ਚਲੇ ਜਾ। ਉਹਨੇ ਕਿਹਾ ਮੈਂ ਮੈਂ ਉਹਨੂੰ ਹਿੱਕ ਥਾਪੜੀ ਉਹਦੀ ਬ- ਤ- ਬਿਲਕੁਲ ਨਹੀਂ ਦੇਣਾ।
ਤੂੰ ਤੈਨੂੰ ਦਸ ਕਰੋੜ ਦੇਵੇ ਤੂੰ ਨਹੀਂ ਦੇਣਾ, ਤੂੰ ਸਾਡਾ ਹੀਰਾ ਆ, ਤੂੰ ਸਾਡੇ ਸਾਹਮਣੇ ਇੱਥੇ ਖੜਾ ਆ, ਤੂੰ ਲੜ ਸਕਦਾ ਇਹ ਲੜਾਈ।
ਹੂੰ
ਜੇ ਤੂੰ ਵੇਚ ਕੇ ਚਲੇ ਗਿਆ, ਆ ਸਾਡੀਆਂ ਗਾਹਾਂ ਚਾਰ ਚਾਰ ਕੋਠੀਆਂ ਸਾਡੀਆਂ ਅੱਗੇ ਆ, ਇਹ ਸਾਨੂੰ ਇਹ ਗੱਲਾਂ ਦਾ ਸਾਹਮਣਾ ਕਰਨਾ ਪਊਗਾ।
ਮੈਂ ਨਾ ਇੱਥੇ ਖੜਾ ਸੱਤ ਨੰਬਰ ਥਾਣੇ ਤੇ, ਇੱਕ ਮਿੰਟ ਚੱਲ ਰਿਹਾ। ਹੂੰ
ਬਿਲਕੁਲ ਨਹੀਂ ਤੂੰ ਇਹ ਗੱਲ ਤੇ ਡੋਲਣਾ ਹੈਗਾ।
ਮਤਲਬ ਜਿਹੜੇ ਹੋਟਲ ਜਿਹੜੇ ਖੁੱਲੇ ਨੇ, ਨਹੀਂ ਖੁੱਲਣੇ ਚਾਹੀਦੇ?
ਇਹ ਨਹੀਂ ਖੁੱਲਣੇ ਚਾਹੀਦੇ। ਇਹ ਖੁੱਲਣ, ਕੋਈ ਕੰਮ ਧੰਦਾ ਜਿਹੜਾ ਕਰਨਾ ਉਹਦੇ ਵਾਸਤੇ ਖੁੱਲਣ ਕਿ ਆਹ ਕੰਮ ਵਾਸਤੇ ਖੁੱਲਣ?
ਲੇਕਿਨ
ਜਿਹੜੇ ਇੱਕ ਇੱਕ ਘੰਟੇ ਵਾਸਤੇ ਕਮਰੇ ਦੇਣੇ ਆ ਕਿਰਾਏ ਤੇ, ਇਹਦਾ ਕੀ ਮੀਨਿੰਗ ਆ?
ਲੇਕਿਨ ਤੁਹਾਡੇ ਘਰ ਦੇ ਨਾਲ ਹੈ, ਮੈਂ ਕਿ ਤੁਹਾਨੂੰ ਕੰਪੋ, ਲੇਕਿਨ ਹੁਣ ਇਹਦਾ ਹੱਲ ਕੀ ਕੀਤਾ ਜਾ ਸਕਦਾ ਹੈ?
ਇਹਦਾ ਹੱਲ ਜੀ, ਮੈਂ ਹੁਣ ਸੀਐਮ ਸਾਹਿਬ ਨੂੰ ਕੰਪਲੇਂਟ ਪਾਈ ਸੀ, ਉੱਥੋਂ ਕੰਪਲੇਂਟ ਫਾਰਵਰਡ ਹੋ ਕੇ ਪੁਲਿਸ ਕਮਿਸ਼ਨਰ Ludhiana ਨੂੰ ਆਈ, ਹੁਣ ਇੱਥੇ ਸੱਤ ਨੰਬਰ ਥਾਣੇ ਆਈ ਹੋਈ ਹੈ।
ਹੂੰ ਹੂੰ
ਉਹਨਾਂ ਨੇ ਮੈਨੂੰ ਬੁਲਾਇਆ ਸੀ ਵੀ ਆ ਕੇ ਤੁਸੀਂ ਬਿਆਨ ਦਿਓ। ਤੇ ਆਪਣੇ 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 ਇਸ ਇਸ ਏਰੀਆ ਦੇ ਵਿੱਚ ਪੰਜ ਹੋਟਲ ਨੇ ਜੀ ਇਹੋ ਜਿਹੇ ਬੱਤੀ ਸੈਕਟਰ ਦੇ ਵਿੱਚ।
ਕਿੰਨੇ ਕੁ ਹੋਟਲ ਹੋਣੇ ਇੱਥੇ ਜਿੰਨਾ ਚ ਦੀ ਵਪਾਰ ਦਾ ਕੰਮ ਚੱਲਦਾ ਹੋਣਾ? ਹੂੰ
ਇਹ ਬੱਤੀ ਸੈਕਟਰ ਦਾ ਇਲਾਕਾ ਬੱਤੀ ਏ, ਸਾਰਿਆਂ ਦੇ ਵਿੱਚ ਇਹੀ ਕੰਮ ਲਈ ਹੈ।
ਸਾਰੇ 'ਚ ਗਲਤ ਕੰਮ ਹੁੰਦਾ
ਇੱਥੇ ਹੋਰ ਕੋਈ ਟੂਰਿਜ਼ਮ ਤਾਂ ਹੈਗਾ ਹੀ ਨਹੀਂ Ludhiana ਸ਼ਹਿਰ 'ਚ, ਹੋਟਲ ਕਾਹਦੇ ਲਈ ਬਣਦੇ ਪਏ ਆ?
ਨਹੀਂ? ਇੱਥੇ ਹਿੱਲ ਸਟੇਸ਼ਨ ਹੈਗਾ, ਇੰਨਾ ਸੋਹਣਾ ਬਿਲਡਿੰਗਾਂ ਬਣੀਆਂ ਹੋਈਆਂ, ਪਹਾੜ ਹੈਗੇ ਆ ਤੇ ਤਾਜਪੁਰ ਰੋਡ ਤੇ ਚਲੋ ਪਹਾੜ ਦਿਖਦੇ ਨੇ।
ਹਾਂਜੀ ਹਾਂਜੀ
ਪਹਾੜ ਦੇ ਉੱਤੇ ਕਈ ਵਾਰੀ ਬਰਫ਼ਬਾਰੀ ਪੈ ਜਾਂਦੀ ਹੈ, ਠੰਡਾ ਮੌਸਮ ਹੋ ਜਾਂਦਾ, ਇਸ ਕਰਕੇ ਹੋਟਲ ਇੱਥੇ ਬਣ ਗਏ ਨੇ, ਕਿਉਂਕਿ ਲਾਗੇ ਹੈ ਨਾ ਸ਼ਿਮਲਾ ਕਸੋਲ ਕੀ ਜਾਣਾ, ਤੇ ਪਹਾੜ ਵੀ ਤਾਂ ਹੈਗੇ ਨੇ।
ਹਾਂਜੀ ਹਾਂਜੀ ਜੀ ਬਿਲਕੁਲ।
ਭੁੱਲ ਜਾਂਦੇ ਹੋ?
ਹਾਂਜੀ, ਨਹੀਂ ਉਹ ਤਾਂ ਹੈ ਹੀ ਹੈ ਜੀ।
ਕੂੜੇ ਦਾ ਡੰਪ ਹੈਗਾ, ਕੂੜੇ ਦਾ ਪਹਾੜ।
ਨਾ ਨਾ, ਇਹ ਫਿਰ ਤੁਸੀਂ ਗਲਤ ਕਹਤਾ ਨਾ ਸਰਦਾਰ ਜੀ, ਕੂੜੇ ਡੰਪ ਨਹੀਂ ਹੈਗਾ ਉਹ, ਲੁਧਿਆਣੇ ਦੀ ਪਹਾੜੀ ਇਲਾਕਾ ਉਹ, ਜਲਦ ਉੱਤੇ ਪਹਾੜ ਵੀ ਹੋਣਗੇ, ਬੂਟੇ ਵੀ ਹੋਣਗੇ, ਹੋਟਲ ਵੀ ਬਣਨਗੇ ਉੱਥੇ।
ਵੈਰੀ ਗੁੱਡ, ਇਹ ਗੱਲ ਕਹਿ ਰਹੇ ਹੋ ਫਿਰ ਤੇ ਬੜੀ ਚੰਗੀ ਗੱਲ ਹੈ ਜੀ।
ਹੂੰ ਹੋਟਲ ਕਿਉਂ ਬਣੇ
ਪਹਾੜ ਹੋਣਗੇ ਤੇ ਬੂਟੇ ਹੋਣ, ਜੇ ਬੂਟੇ ਹੋਣਗੇ ਤਾਂ ਤੇ
ਇਹਨਾਂ ਨੇ, ਕਿਉਂ ਬਣਾਏ ਫਿਰ ਹੋਟਲ ਦੇ ਵਿੱਚ ਗਲਤ ਕੰਮ ਕਿਉਂ ਹੋ ਰਹੇ ਨੇ? ਕਿਉਂਕਿ ਪਹਾੜ ਲੱਗ ਗਏ ਨਾ,
ਹਾਂਜੀ ਹਾਂਜੀ, ਇਹ ਈਜ਼ੀ ਮਨੀ ਲੋਕਾਂ ਨੇ ਵਪਾਰ ਦੇ ਤਰੀਕਾ ਬਣਾ ਲਿਆ ਪੈਸੇ ਕਮਾਉਣ ਦਾ, ਉਹ ਆਪਣੇ ਜ਼ਿੰਦਗੀ ਇਹ ਚੀਜ਼ ਹੈ, ਹੋਰ ਤੇ ਕੋਈ ਗੱਲ ਹੈ ਨਹੀਂ ਇੱਥੇ।
ਠੰਡੀ ਮੇ ਗਰਮੀ ਦਾ ਮਜ਼ਾ ਸਮਝ ਗਏ। ਹੂੰ ਹੂੰ
ਜਾਂ ਆਪਣਾ ਸਮਾਜ ਨੂੰ ਖਰਾਬ ਕਰਨਾ, ਅਗਲੀ ਜਨਰੇਸ਼ਨ ਜਨਰੇਸ਼ਨ ਨੂੰ ਕੁਰਾਹੇ ਪਾਉਣਾ, ਇਹ ਕੰਮ ਕਰ ਰਹੇ ਲੋਕ ਇਹ।
ਦੇਖੋ ਜੀ, ਜੇ ਇੱਕ ਇੱਕ ਮਾਂ ਬਾਹਰ ਹੋਵੇ ਜਾਂ ਇੱਕ ਧੀ ਨਾਲ ਜਾਂਦੀ ਹੋਵੇ, ਟੀਚਰ ਕਰਦਾ ਨਾ ਕੋਈ ਬੰਦਾ, ਟੀਚਰ ਕਰਦਾ, ਮਾਵਾਂ ਧੀਆਂ ਸਿਰ ਝੁਕਾ ਲੈਂਦੀਆਂ, ਅੱਛੇ ਘਰਾਂ ਦੀ ਕੁੜੀਆਂ ਸਿਰ ਝੁਕਾ ਲੈਂਦੀਆਂ ਨੇ, ਲੇਕਿਨ ਇਹਨਾਂ ਨੇ ਸਿਰ ਨਹੀਂ ਝੁਕਾਉਣਾ, ਇਹਨਾਂ ਨੇ ਦੂਜੇ ਨੂੰ ਵੀ ਖਰਾਬ ਕਰਨਾ ਕਿ ਹਾਂ ਵੀ ਇਹ ਕੰਮ ਉੱਥੇ ਚੱਲਦਾ, ਤੂੰ ਵੀ ਨਾਲ ਆ ਜਾ।
ਨੈਚੁਰਲੀ ਹਾਂ, ਜਿਹੜਾ ਡਿੱਗਦਾ ਉਹਨੇ ਕਹਿਣਾ ਨਾਲ ਇਹਨਾਂ ਨੂੰ ਰਲਾਓ ਵੀ ਸਾਡੇ ਉਲਟਾ ਨਾ ਬੋਲਣ, ਸਾਡੀ ਸ਼ਿਕਾਇਤ ਨਾ ਲਿਖਾਣ, ਕਹਾਂਗੇ ਇਹ ਵੀ ਨਾਲ ਹੀ ਹੈ ਜੀ ਸਾਡੇ।
ਹੂੰ
ਇਸ ਕਰਕੇ ਇਹ ਚੀਜ਼ ਇਹ ਦੂਸਰਿਆਂ ਨੂੰ ਵੀ ਖਰਾਬ ਕਰਨਗੇ।
ਹਾਂ
ਇੱਕ ਮੱਛੀ ਸਾਰੇ ਜਲ ਨੂੰ ਗੰਦਾ ਕਰਦੀ ਹੈ।
ਬਾ ਬਾਪ ਬੜਾ ਨਾ ਭਈਆ, ਸਭ ਤੋਂ ਬੜਾ ਕੀ ਹੈ ਜੀ?
ਰੁਪਈਆ।
ਰੁਪਈਆ ਹੈਗਾ। ਇਹ ਹੋਟਲ ਵਾਲਾ ਦਾ ਫਿਰ ਪੈਸਾ ਕਿੱਥੇ ਕਿੱਥੇ ਚੱਲਦਾ ਹੋਣਾ?
ਇਹ ਹੋਟਲਾਂ ਦਾ ਪੈਸਾ ਉਹਨਾਂ ਦੀਆਂ ਜੇਬਾਂ 'ਚ ਜਾਂਦਾ ਜੀ, ਹੋਰ ਕਿੱਥੇ ਜਾਂਦਾ ਹੈ?
ਹੂੰ ਨਹੀਂ, ਗਲਾਡਾ ਗਲੂਡਾ, ਚੋਰ ਮੋਰੀਆਂ।
ਹਾਂਜੀ, ਨਹੀਂ, ਇਸ ਚੀਜ਼ ਦੇ ਵਿੱਚ ਆਪਾਂ ਕੀ ਕਹਿ ਸਕਦੇ ਹਾਂ?
ਹਾਂ ਹਾਂ, ਮੈਂ ਹੀ ਬੁਲਾਈ ਹੈ।
ਕਿਸੇ ਨੂੰ ਆਪਾਂ ਕਿਸੇ ਅਫਸਰ ਤੇ ਐਦਾਂ ਬਿਨਾਂ ਦੇਖੇ ਕੋਈ ਐਲੀਗੇਸ਼ਨ ਨਹੀਂ ਕਰ ਸਕਦੇ ਕਿਸੇ।
ਹੂੰ ਮਤਲਬ ਹੁਣ ਲੱਗਦਾ ਕਿ ਪੁਲਿਸ ਕਾਰਵਾਈ ਕਰੇਗੀ ਜੀ?
ਦੇਖੋ ਜੀ, ਬਹੁਤ ਚਿਰ ਹੋ ਗਿਆ ਇਹ ਕੰਪਲੇਨ ਕੀਤੇ ਹੋਇਆ।
ਹੂੰ
ਮੈਨੂੰ ਨਹੀਂ ਲੱਗਦਾ ਕਿ ਪੁਲਿਸ ਦੀ ਕਾਰਵਾਈ, ਅਗਰ ਪੁਲਿਸ ਨੇ ਕਾਰਵਾਈ ਕਰਨੀ ਹੁੰਦੀ, ਇਹ ਤਾਂ ਮਿਲੀ ਭਗਤ ਹੈਗੀ ਏ, ਜੋ ਕਿ ਮਿਲਾ ਕੇ ਜੁਲਾ ਕੇ ਸਾਰਾ ਕੁਝ ਚੱਲ ਰਿਹਾ ਵਾ।
ਹੂੰ ਚਲੋ ਅਸੀਂ ਲੇਕਿਨ ਤੁਹਾਨੂੰ ਦੱਸ ਦਈਏ ਕਿ ਲੇਕਿਨ ਪੁਲਿਸ ਮੌਕੇ ਤੇ ਆ ਗਈ ਹੋਈ ਹੈ, ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਇਹ ਰਿਹਾ।
ਬਿਨਾਂ ਪੁਲਿਸ ਦਾ ਪੱਤਾ ਵੀ ਨਹੀਂ ਹਿਲ ਸਕਦਾ ਕਿਤੇ ਸਰ।
ਲੇਕਿਨ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਜਿੱਥੇ ਸਾਡੇ ਕਾਬਲੇ ਤਾਰੀਫ Ludhiana ਪੁਲਿਸ ਜਿਹੜੀ ਮੌਕੇ ਤੇ ਪਹੁੰਚਦੀ ਹੈ। ਮੌਕੇ ਤੇ ਪਹੁੰਚ ਕੇ ਮਹੱਲੇ ਵਾਲੇ ਇਤਰਾਜ਼ ਕਰਦੇ ਸੀਗੇ, ਲੇਕਿਨ ਇੱਕ ਫੋਨ ਕਰਨ ਤੇ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਐਡੀਸ਼ਨਲ ਐਸਐਚਓ ਉੱਥੇ ਪਹੁੰਚਦੇ ਨੇ।
ਹਾਰਡ ਕਾਪੀ ਨਹੀਂ ਲਈ?
ਨਹੀਂ, ਹਾਰਡ ਕਾਪੀ ਨਹੀਂ, ਫੋਨ ਸੀਗਾ ਆਪਣਾ ਨਾ ਮਤਲਬ ਉੱਧਰ।
ਕਿੰਨੇ ਕੁ ਕੀ ਹਿਸਾਬ ਹੈ ਤੁਹਾਡੇ ਹੋਟਲ ਦਾ?
ਆਪਣਾ ਅੱਠ ਸੌ ਪਲੱਸ ਆਈਡੀ ਪ੍ਰੂਫ ਅਠਾਰਾਂ ਪਲੱਸ।
ਨਹੀਂ, ਇਹ ਤਾਂ ਪ੍ਰਦੀਪ ਆ।
ਇਹਦੇ ਹੀ ਆ।
ਨਹੀਂ
ਨਹੀਂ ਭਾਈ, ਮੇਰਾ ਆਧਾਰ ਕਾਰਡ ਵਿਸ਼ਾਲ ਦੀ ਵੀ ਗਲਤ ਨੰਬਰ ਚੈੱਕ ਕੀਤਾ ਨਾਈਨ ਟ੍ਰਿਪਲ
ਚੈੱਕ ਕਰੋ ਜੀ। ਤਿੰਨ ਕਮਰੇ ਚੜੇ ਅੱਜ?
ਹਾਂਜੀ।
ਪਹਿਲਾਂ ਪੀਜੀ ਪੂਜੀ ਲਿਆ ਕਿਸੇ ਨੇ?
ਹਮ,
ਤਿੰਨ ਰੂਮ ਹੀ ਆ ਤੇਰੇ ਕੋਲ ਸਿਰਫ ਅੱਜ ਜਿਹੜੇ ਦਿੱਤੇ ਆ।
ਨਹੀਂ, ਕੀ ਹੈ ਪੀਜੀ ਹੈ ਨਾ ਕਿ ਹੋਟਲ ਹੈ, ਕੀ ਹੈ?
ਹੋਟਲ।
ਹੋਟਲ ਵਾਲੇ ਵੀ ਪੀਜੀ ਦੇ ਦਿੰਦੇ ਵਿੱਚ ਸਰ ਹੋਟਲ ਦੇ। ਵੈਸੇ ਤਾਂ ਹੋਟਲ ਆ।
ਤੂੰ ਆਧਾਰ ਕਾਰਡ ਭੇਜ ਦੇਣਾ।
ਨਹੀਂ।
ਤੂੰ ਆਧਾਰ ਕਾਰਡ ਭੇਜ ਦੇਣਾ।
ਨਹੀਂ, ਸੌਫਟ ਕਾਪੀ ਲੈ ਲੈਂਦੇ ਨਾ ਜਦੋਂ
ਨਹੀਂ ਨਹੀਂ, ਇਹ ਨੰਬਰ ਲਿਖਿਆ ਨਾ ਆਪਣਾ ਆਧਾਰ ਕਾਰਡ ਆ ਕੇ ਕਿੰਨੇ ਵੜੇ।
ਇਹਦਾ ਆਧਾਰ ਕਾਰਡ ਦੇ ਯਾਰ, ਤੈਨੂੰ ਕੀ ਗੱਲ ਗੱਲ ਕਰਨ ਦਾ, ਆਧਾਰ ਕਾਰਡ ਦੇ ਇਹਦਾ।
ਤੁਸੀਂ ਗੱਲ ਨੋਟ ਕਰੋ ਨਾ, ਮੈਂ ਕੀ ਕਹਿ ਰਿਹਾ। ਇਹਦੇ ਨੰਬਰ ਤੋਂ ਕਿੰਨੇ ਆਧਾਰ ਕਾਰਡ ਆਏ ਹੋਏ ਨੇ?
ਨਹੀਂ, ਇੱਕ ਹੀ ਆ, ਜਿੰਨੀ ਵਾਰੀ ਆਉਂਦਾ।
ਅੱਛਾ, ਯਾਰ ਦੋਸਤ ਨੂੰ ਭੇਜਦਾ।
ਹਾਂਜੀ, ਯਾਰ।
ਹੈਲੋ।
ਜਿੰਨੀ ਜਿੰਨੀ ਵਾਰੀ ਆਉਂਦਾ ਉਨੀ ਵਾਰੀ
ਸਾਰਾ ਕੇਟੀ ਹੋਮਸ ਜਿਹੜੀ ਕੱਲ ਆਪਾਂ ਨੂੰ ਕੰਪਲੇਂਟ ਆਈ ਸੀ, ਮਿਲਣਾ ਹਾਲੇ ਤੱਕ ਚੈੱਕ ਕਰ ਰਿਹਾ ਮੈਂ।
ਇੱਕ ਤਾਂ ਉਹਦੀ ਕਾਪੀ।
ਤਿੰਨ ਕਮਰੇ ਚੜੇ ਆ, ਤਿੰਨ।
ਕਿੱਥੇ ਤੇਰਾ ਆਧਾਰ ਕਾਰਡ ਕਿੱਥੇ ਆ? ਕੀ ਕੰਮ ਕਰਨਾ ਹੈ?
ਸਾਰੇ ਥਾਣੇ ਕੋਲ ਮੁੰਡੇ ਕੁੜੀਆਂ
ਕੰਮ ਕੀ ਕਰਨਾ ਹੈ? ਕਿੰਨੇ ਕਮਰੇ ਹੋਣੇ?
ਸਾਰੇ ਲੈ ਹੀ ਉਹਨੇ ਫਿਰ ਉੱਥੇ ਕੀ ਕਰ ਲੈਂਦੇ ਅਗਲੇ।
ਹੈ?
ਓਕੇ ਸਰ, ਐਸਐਚਓ ਸਾਹਿਬ ਕਹਿੰਦੇ ਸਾਰੇ ਥਾਣੇ ਲੈ ਕੇ ਆਓ।
ਕਿੰਨੇ ਕਿੰਨੇ ਕਮਰੇ ਚਣੇ ਹੋ ਰਹੇ ਹੈ?
ਹੁਣ ਤਿੰਨ ਹੀ ਲੱਗੇ ਨੇ।
ਚਲਾ ਤਿੰਨ ਵਿਖਾ ਤੇ ਇੱਕ ਤਾਂ ਇੱਕ ਤਾਂ ਆ ਗਏ ਬਾਹਰ, ਕਿਹਨਾਂ ਦਾ?
ਇਹ ਕਿਹੜੇ ਕਮਰੇ ਚ?
ਆ ਪਿੱਛੇ।
ਆਹ ਤਾਂ ਖਾਲੀ ਨੇ ਸਰ।
ਚੱਲ ਕਰਾ ਕਮਰੇ ਚੈੱਕ।
ਲੈ ਬੁਲਾ ਲੈ ਉਹਨਾਂ ਨੂੰ ਸਾਰਿਆਂ ਨੂੰ।
ਬੁਲਾ ਮੈਂ ਖੜਿਆ ਕਿਹੜਾ ਕਮਰਾ?
ਉਹ ਨਾ ਜਿਹੜੇ ਇੱਕ ਹੋਰ ਸੀਗੀ ਕੁੜੀ, ਦੋ ਕੁੜੀਆਂ ਹੋਰ ਆਈਆਂ ਹੋਈਆਂ ਸੀ, ਉਹ ਕਿੱਥੇ ਗਈਆਂ? ਜਦੋਂ ਅੰਦਰ ਐਂਟਰੀ ਕੀਤੀ ਹੈ, ਦੋ ਕੁੜੀਆਂ ਤੇ ਚਾਰ ਮੁੰਡੇ ਆਏ ਹੋਏ ਸੀਗੇ। ਉਹਨਾਂ ਦਾ ਕੋਈ ਰਸਤਾ ਹੈਗਾ? ਵੀਡੀਓ ਹੈਗੀ ਆਪਣੇ ਕੋਲ ਅੰਦਰ ਐਂਟਰੀ ਦੀ। ਚਾਰ ਮੁੰਡੇ ਸੀ ਤੇ ਦੋ ਕੁੜੀਆਂ ਸੀਗੀਆਂ। ਉਹਦੇ ਕੋਲ ਵੀਡੀਓ ਹੈਗੀ, ਜਿਹੜਾ ਬੰਦਾ ਨਹੀਂ ਸਾਹਮਣੇ ਕੈਮਰਾ ਲੱਗਾ ਜਿਹੜਾ ਜਿਹਨੇ ਅਫਸਰ ਨੇ ਕੰਪਲੇਂਟ ਕੀਤੀ ਹੈ। ਸਰ ਭਾਜੀ, ਧੂੜ ਕੋਠੇ ਆ ਸਾਰੇ ਹੈ, ਧੂੜ ਕੋਠੇ, ਉਹ ਸਭ ਤੋਂ ਉੱਪਰ ਕੁੜੀਆਂ ਮੁੰਡੇ ਭੱਜੇ ਨੇ।
ਧੂੜ ਕੋਠੇ।
ਉਹ ਮਹੱਲੇ ਵਾਲੇ ਕਹਿੰਦੇ ਸਾਡੇ ਕੋਲ ਉੱਤੇ ਖੜੇ ਹੋਏ ਨੇ ਉਹ ਛੱਤ ਤੇ ਖੜੇ ਛੱਤ ਛੱਤ ਤੇ
ਚੱਲ ਛੱਤ ਤੇ।
ਬਾਹਰ ਝਾਕਦੇ ਵੇ ਸੀ ਉਹ।
ਹੈਲੋ।
ਹਾਂਜੀ, ਕੌਣ ਸਾਹਿਬ?
ਹੈਲੋ।
ਹਾਂਜੀ, ਕੌਣ ਸਾਹਿਬ?
ਹਾਂਜੀ ਹਾਂਜੀ, ਬੋਲੋ।
ਮੈਂ ਕੌਣ ਸਾਹਿਬ ਬੋਲ ਰਹੇ ਹੋ ਸਰ? ਨਾਮ ਤਾਂ ਹੋਊਗਾ, ਕਿਹਨਾਂ ਨਾਲ ਗੱਲ ਕਰਾ ਰਹੀ ਆ ਤਾਂ ਪਤਾ ਲੱਗੇ।
ਜੇਈ ਬੋਲਦਾ ਏਰੀਆ ਦਾ।
ਅੱਛਾ, ਜੇਈ ਸਾਹਿਬ ਬੋਲ ਰਹੇ ਹੋ। ਜੇਈ ਸਾਹਿਬ, ਇੱਥੇ ਮਹੱਲੇ ਵਾਲੇ ਅਸੀਂ ਬੜੇ ਪਰੇਸ਼ਾਨ ਆ। ਹੋਟਲ ਕੇਟੀ ਹੋਮਸ ਹੈਗਾ ਵਾ, ਜਿਹਦੇ ਵਿੱਚ ਸਾਡੇ ਕੋਲ ਕੁਝ ਵੀਡੀਓ ਵੀ ਹੈ ਤੇ ਪਹਿਲੇ ਵੀ ਕਾਰਵਾਈ ਕਰਾਈ ਸੀ ਮਹੱਲੇ ਵਾਲਿਆਂ ਨੇ। ਇੱਥੇ ਗਲਤ ਅਪਜਨਿਕ ਮਤਲਬ ਕੰਮ ਹੁੰਦੇ ਨੇ।
ਹਾਂਜੀ ਸਰ, ਪਹਿਲਾਂ ਵੀ ਨੋਟਿਸ ਕੱਢਿਆ ਹੋਇਆ, ਦੁਬਾਰਾ ਤੋਂ ਕਢਾਉਣ ਲੱਗੇ ਆ ਦੂਜਾ ਨੋਟਿਸ ਨਾ ਇਹਨਾਂ ਨੂੰ।
ਲੇਕਿਨ ਸਰ, ਸਾਹਮਣੇ ਜਿਨ੍ਹਾਂ ਦੀ ਰਿਹਾਇਸ਼ ਹੈਗੀ, ਉਹ ਬੜੇ ਪਰੇਸ਼ਾਨ ਨੇ। ਉਹ ਲਗਾਤਾਰ ਵਿਚਾਰੇ ਕੰਪਲੇਂਟ ਕਰ ਕਰਕੇ ਥੱਕ ਚੁੱਕੇ ਹੋਏ ਨੇ, ਲੇਕਿਨ ਗਲਤ ਕੰਮ ਜਿਹੜੇ ਲਗਾਤਾਰ ਹੋ ਰਹੇ ਨੇ।
ਕੋਈ ਨਹੀਂ ਸਰ, ਨੋਟਿਸ ਦੁਬਾਰਾ ਕਢਾਉਣ ਲੱਗੇ ਆ, ਫਿਰ ਇਹਨਾਂ ਦੀ ਐਂਡ 'ਚ ਅਲੋਟਮੈਂਟ ਕੈਂਸਲ ਹੋ ਜਾਊਗੀ।
ਸਰ, ਅਲੋਟਮੈਂਟ ਜਿਹੜੀ ਦਿੱਤੀ ਜਾਂਦੀ ਹੈ, ਹੋਟਲ ਵਾਸਤੇ ਦਿੱਤੀ ਨਹੀਂ ਜਾ ਸਕਦੀ?
ਹਾਂ, ਤਾਂ ਉਹ ਤਾਂ ਦਿੱਤੀ ਨਹੀਂ, ਤਾਂ ਹੀ ਮੈਂ ਕਹਿ ਰਿਹਾ ਨਾ, ਅਸੀਂ ਨੋਟਿਸ ਤਾਂ ਹੀ ਕੱਢਦੇ ਆ ਨਾ।
ਤੇ ਇਹਨਾਂ ਨੇ ਹੋਟਲ ਖੋਲ ਕਿੱਦਾਂ ਲਿਆ? ਪਿਛਲੇ ਇੱਕ ਸਾਲ ਤੋਂ, ਡੇਢ ਸਾਲ ਤੋਂ ਚੱਲ ਰਿਹਾ ਹੋਟਲ। ਜਦੋਂ ਅਲਾਟਮੈਂਟ ਦਿੱਤੀ ਨਹੀਂ ਜਾਂਦੀ ਗਲਾਡਾ ਵੱਲੋਂ, ਤੇ ਹੋਟਲ ਕਿੱਦਾਂ ਬਣ ਗਿਆ ਇੱਥੇ?
ਮੈਨੂੰ ਤਾਂ ਪਤਾ ਨਹੀਂ ਸਰ।
ਤੁਸੀਂ ਕਹਿ ਰਹੇ ਹੋ ਨਾ ਸਰ, ਮੈਂ ਇਲਾਕੇ ਦਾ ਜੇਈ ਹਾਂ, ਤੇ ਜੇਈ ਸਾਹਿਬ, ਤੁਸੀਂ ਆਪਣੀ ਡਿਊਟੀ ਨਿਭਾਈ ਨਹੀਂ, ਤੁਸੀਂ ਦੇਖਿਆ ਨਹੀਂ ਕਿ ਇੱਥੇ ਤਮਾਮ ਹੋਟਲ ਬਣੇ ਹੋਏ ਨੇ, ਕਾਰਵਾਈ ਕੀਤੀ ਜਾਵੇ?
ਕਾਰਵਾਈ ਸਰ ਸਾਰਿਆਂ ਤੇ ਕੀਤੀ ਹੋਈ ਹੈ, ਭੇਜੇ ਤਾਂ ਹੋਏ ਆ ਸਾਰਿਆਂ ਨੂੰ ਨੋਟਿਸ। ਤੁਸੀਂ ਮਤਲਬ ਕਿੱਦਾਂ ਦੀ ਗੱਲ ਕਰ ਰਹੇ ਹੋ? ਇਹਨਾਂ ਨੂੰ ਵੀ ਨੋਟਿਸ ਅਸੀਂ ਭੇਜਿਆ।
ਮੈਂ ਸਰ ਪੱਤਰਕਾਰ ਗੱਲ ਕਰ ਰਿਹਾ Ludhiana Live ਤੋਂ, ਵਿਸ਼ਾਲ ਕਪੂਰ।
ਹਾਂਜੀ ਹਾਂਜੀ, ਉਹੀ ਕਹਿ ਰਿਹਾ ਨਾ।
ਜੇਈ ਸਾਹਿਬ, ਮੈਨੂੰ ਸਾਰੇ ਰੂਲ ਐਂਡ ਰੈਗੂਲੇਸ਼ਨ ਪਤਾ ਹੈ ਗਲਾਡਾ ਦੇ। ਮੈਂ ਤੁਹਾਨੂੰ ਤਾਂ ਪੁੱਛਿਆ ਕਿ ਨੋਟਿਸ ਜਦੋਂ ਭੇਜੇ ਨੇ, ਉਸ ਤੋਂ ਬਾਅਦ ਵੀ ਇਹਨਾਂ ਨੇ ਰਿਮੂਵ ਨਹੀਂ ਕੀਤਾ, ਨਾ ਤੁਸੀਂ ਐਕਸ਼ਨ ਲਿੱਤਾ। ਤੁਸੀਂ ਇੱਕ ਅੱਜ ਤੋਂ ਦੋ ਸਾਲ ਪਹਿਲਾਂ ਇੱਕ ਹੋਟਲ ਸੀਲ ਕੀਤਾ ਸੀਗਾ, ਲੇਕਿਨ ਅੱਜ ਨੂੰ ਦੁਬਾਰਾ ਵੀ ਇੱਕ ਉੱਥੇ ਹੋਟਲ ਦੁਬਾਰਾ ਬਣ ਗਿਆ, ਜਿੱਥੋਂ ਕੁੜੀਆਂ ਮੁੰਡੇ ਤੁਸੀਂ ਆਪ ਉੱਥੇ ਕੰਪਲੇਂਟਾਂ ਤੋਂ ਬਾਅਦ ਫੜੇ ਸੀਗੇ, ਤੇ ਉਸ ਤੋਂ ਬਾਅਦ ਤੁਹਾਨੂੰ ਯਾਦ ਹੋਣਾ ਵਾ।
ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ, ਮੈਨੂੰ ਤਾਂ ਛੇ ਮਹੀਨੇ ਹੋਏ ਆ ਹਲੇ ਆਏ ਨੂੰ। ਜਿਹੜਾ ਪਹਿਲਾਂ ਦਾ ਜੇਈ ਆ, ਉਹਨਾਂ ਨੇ ਕੀਤਾ ਹੋਣਾ ਨਾ ਫਿਰ ਮੈਨੂੰ।
ਚਲੋ, ਅਸੀਂ ਵੀ ਆਸ ਕਰਾਂਗੇ ਕਿ ਮੁਹੱਲੇ ਵਾਲਿਆਂ ਨੂੰ ਤੁਹਾਡੇ ਵੱਲੋਂ ਰਾਹਤ ਦਿੱਤੀ ਜਾਊਗੀ ਕਿ ਇਹ ਹੋਟਲ ਜਿਹੜੇ ਵਿਦਆਊਟ ਪਰਮਿਸ਼ਨ ਤੋਂ ਖੁੱਲਦੇ ਨੇ। ਤੁਸੀਂ ਤਾਂ ਇੱਕ ਕੁਆਟਰ ਦਿੰਦੇ ਹੋ, ਸ਼ੋਪ ਕਰਨ ਵਾਸਤੇ ਦੇ ਸਕਦੇ ਹੋ ਜਾਂ ਰੈਂਟ ਤੇ ਦੇ ਸਕਦੇ ਹੋ, ਲੇਕਿਨ ਹੋਟਲ ਵਾਸਤੇ ਪਰਮਿਸ਼ਨ ਨਹੀਂ ਦੇ ਸਕਦੇ ਤੁਸੀਂ ਸਰ।
ਸਰ, ਉਹ ਹੋਟਲ ਆਪਾਂ ਰੈਜ਼ੀਡੈਂਸ਼ੀਅਲ ਦੀ, ਉਹ ਰੈਜ਼ੀਡੈਂਸ਼ੀਅਲ ਏਰੀਆ 'ਚ ਉਹ ਹੋਟਲ ਖੋਲ ਕੇ ਬੈਠੇ, ਪਰਮਿਸ਼ਨ ਤਾਂ ਕਿਸੇ ਨੇ ਉਹਨੂੰ ਦਿੱਤੀ ਨਹੀਂ ਹੈਗੀ।
ਫਿਰ ਸਰ, ਇਹ ਤੇ ਫਾਈਨ ਕੀ ਬਣੇਗਾ ਜਾਂ ਇਹਨੂੰ ਨੋਟਿਸ, ਕਿੰਨੇ ਨੋਟਿਸ ਤੋਂ ਬਾਅਦ ਕਾਰਵਾਈ ਹੁੰਦੀ ਹੈ?
ਨੋਟਿਸ ਸਰ ਇਹਨੂੰ ਦੂਜਾ ਕੱਢਣ ਲੱਗੇ ਆ, ਉਸ ਤੋਂ ਬਾਅਦ ਸਟੇਟ ਅਫਸਰ ਨਾਲ ਗੱਲ ਕਰਕੇ ਅਲੋਟਮੈਂਟ ਕੈਂਸਲ ਕਰਾ।
ਚਲੋ, ਅਸੀਂ ਵੀ ਆਸ ਕਰਾਂਗੇ ਸਰ। Thank you Vijay ਸਾਹਿਬ, ਬਹੁਤ ਬਹੁਤ ਸ਼ੁਕਰੀਆ। Good name?
Okay ਜੀ, ਓਕੇ।
ਲੋ ਸਰ, ਸਿਕਿਉਰਿਟੀ ਸਾਹਿਬ।
ਨਾਬਾਲਿਗ ਸਕੂਲ ਦੀ ਯੂਨੀਫਾਰਮ ਵਿੱਚ ਆਈਆਂ ਸਨ ਕੁੜੀਆਂ। ਥਾਣੇ ਫੋਨ ਕੀਤਾ ਤੇ ਕਹਿੰਦੇ ਸਾਡੇ ਜੁਰਿਸਡਿਕਸ਼ਨ ਵਿੱਚ ਨਹੀਂ ਆਉਂਦਾ, ਤੁਸੀਂ ਵੀ ਵੂਮਨ ਸੈੱਲ ਨੂੰ ਕੰਪਲੇਂਟ ਕਰੋ। ਵੂਮਨ ਸੈੱਲ ਤੇ ਕਾਲ ਕੀਤਾ ਤੇ ਕਹਿੰਦੇ ਆ ਨਾਬਾਲਿਗ ਕੁੜੀਆਂ ਸਾਡੇ ਇਹਦੇ 'ਚ ਨਹੀਂ ਆਉਂਦੀ, ਘਰ ਦੀ।
ਲੇਕਿਨ ਮੈਂ ਤੁਹਾਡੀ ਗੱਲ ਮੈਂ ਤੁਹਾਡੀ ਗੱਲ ਟਾਲਣ ਲੱਗਾ, ਕੱਟਣ ਲੱਗਾ। ਇੱਕ ਫੋਨ ਕੀਤਾ ਸੀਗਾ, ਮੌਕੇ ਤੇ ਆਏ?
ਹਾਂ। ਦੇਖੋ, ਪਿਛਲੀ ਵਾਰੀ ਵੀ ਚਾਰ ਫੋਨ ਕੀਤੇ ਨੇ, ਉਸ ਤੋਂ ਬਾਅਦ ਜਾ ਕੇ।
ਪਿਛਲੀ ਵਾਰੀ ਮੌਕੇ ਤੇ ਆਏ, ਲੇਕਿਨ ਜੋ ਕਾਰਵਾਈ ਹੈ, ਹੁਣ ਕਾਰਵਾਈ ਕੀਤੀ ਜਾਊਗੀ। ਕਿ- ਸਰ, ਆਸ਼ਵਾਸਨ ਕੀ ਦੋਗੇ ਸਰ?
ਕਿਉਂਕਿ ਅਸੀਂ ਹੁਣ ਸਹਿਣ ਨਹੀਂ ਕਰਾਂਗੇ, ਹੁਣ ਹੋ ਗਿਆ ਬਹੁਤ।
ਆਸ਼ਵਾਸਨ ਕੀ ਹੋਊਗਾ ਸਰ?
ਹਾਂ, ਹੁਣ ਦੇਖਦੇ ਆ ਜਾ ਕੇ ਅਫਸਰਾਂ ਨੂੰ ਪੁੱਛ ਕੇ, ਅਫਸਰਾਂ ਨੂੰ ਲਿਆ ਕੇ।
ਹਾਂ, ਐਕਸ਼ਨ ਲੈਣਾ ਹੀ ਪਏਗਾ। ਨਹੀਂ ਲੋਗੇ ਐਕਸ਼ਨ, ਮੈਂ ਇੱਥੇ ਆ ਕੇ ਧਰਨੇ ਤੇ ਬੈਠ ਜਾਣਾ, ਦੇਖਨੇ ਕੌਣ ਮੈਨੂੰ ਹਿਲਾ ਕੇ ਦਿਖਾਉਂਦਾ ਇੱਥੋਂ। ਮੇਰੇ ਘਰ ਦੇ ਬੂਹੇ ਦੇ ਸਾਹਮਣੇ ਸਭ ਨੌਨਸੈਂਸ ਚੱਲਦਾ ਪਿਆ, ਕਿੰਨਾ ਕੁ ਬਰਦਾਸ਼ਤ ਕਰੋਗੇ ਤੁਸੀਂ ਰੋਜ਼?
ਹੋਣਾ ਜੀ, ਤੁਸੀਂ ਸਾਥ ਦਿਓਗੇ ਤਾਂ ਜ਼ਰੂਰ ਹੋਏਗਾ ਜੀ ਬੰਦ।
ਦੇਖੋ, Ludhiana Live ਤਾਂ Ludhiana ਦੀ ਆਵਾਮ ਨਾਲ ਖੜੀ ਹੈ।
ਹਾਂਜੀ, ਬਿਲਕੁਲ।
ਚਾਰ ਅੱਡੇ ਬਣੇ ਆ।
ਕੋਈ ਲੈਣ ਦੇ ਨਹੀਂ ਤਾਂ ਕਮਰੇ ਬੜੇ ਗੰਦੇ ਨੇ।
ਪੁੱਛੋ ਨਾ ਕੋਈ ਭਾਈ।
ਉਹ ਮੈਂ ਚਲੋ ਆਪਾਂ ਕੀ ਕਹਿਣਾ, ਇੰਨੇ ਗੰਦੇ ਕਮਰੇ ਨੇ, ਇੱਕ ਸਮੈਲ ਇੰਨੀ ਮਾਰਦੇ ਨੇ।
ਹਾਂ, ਥੱਲੇ ਮਾਰ ਰਹੀ ਸਮੈਲ ਤਾਂ ਬਾਹਰ ਆ ਰਹੀ ਸਮੈਲ ਤਾਂ ਇੱਥੇ ਇੱਥੇ ਖੜਾ ਨਹੀਂ ਜਾ ਰਿਹਾ। ਮੈਂ ਅੰਦਰ ਗਿਆ, ਉੱਥੇ ਉੱਥੇ ਖੜੇ ਗ- ਗੰਦ ਇੰਨਾ ਪਿਆ।
ਹੂੰ
ਨਸ਼ੇ ਦਾ ਵੀ ਕੰਮ ਚੱਲਦਾ ਹੈ, ਹੋਰ ਵੀ ਪਤਾ ਨਹੀਂ ਕੀ ਕੀ ਕੰਮ ਕਰਦੇ ਆ ਤੇ ਬਰੀਡਿੰਗ ਗਰਾਊਂਡ ਨੇ ਹਰ ਇੱਕ ਪੁੱਠੇ ਕੰਮ ਦੇ, ਜੂਆ ਚੱਲਦਾ ਹੈ।
ਹੂੰ
ਮਤਲਬ ਸਮਾਜ ਲਈ ਤੇ ਧੱਬੇ ਲਈ ਗੱਲ ਹੈ ਜੀ। ਕਮਰੇ ਕਿੱਥੋਂ ਸਾਫ਼ ਹੋਣੇ ਆ ਜਿਹੜੇ ਬੰਦੇ ਆਪ ਹੀ ਗੰਦੇ ਆ।
ਬਿਲਕੁਲ, ਲੇਕਿਨ ਇਹ ਤਸਵੀਰ ਦਿਖਾ ਰਿਹਾ ਕਿੰਨੀ ਕੁ ਮੰਜ਼ਲੀ ਹੋਟਲ ਬਣ ਰਿਹਾ, ਕਿੰਨਾ ਬਖੂਬੀ ਆਲੀਸ਼ਾਨ ਹੋਟਲ।
ਕਿ ਹੋਟਲਾਂ ਦੇ ਹੋਟਲ, ਇੰਨੇ ਸੋਹਣੇ ਹੋਟਲ ਬਣ ਰਹੇ ਨੇ, ਤੁਹਾਡਾ ਸ਼ਹਿਰ, ਤੁਹਾਡਾ ਤਾਂ ਇਹ ਹੋਟਲਾਂ ਦੇ ਨਾਲ ਆ।
ਹਾਂ ਸਾਰੇ।
ਦੋ ਮਿੰਟ 'ਚ ਆ ਗਿਆ, ਖਤਮ ਹੋ ਗਈ, ਖਤਮ ਹੋ ਗਈ।
ਚਲੋ ਹੋਟਲ ਜੇ ਮਲਟੀਨੈਸ਼ਨਲ ਕੰਪਨੀਜ਼ ਆਣ, ਫਿਰ ਕਮਰੇ ਲੋਕਾਂ ਦੇ ਚੜਨ, ਉਹ ਤਾਂ ਤਰੀਕਾ ਠੀਕ ਹੈ।
ਆ ਗਈ। ਹੂੰ ਹੂੰ
ਹਾਂਜੀ, ਕੋਸਮੋਪੋਲੀਟਨ ਸਿਟੀ ਬਣੇ, ਮੈਂ ਕਹਿੰਦੇ ਜੀ ਸਮਾਰਟ ਸਿਟੀ ਬਣ ਰਿਹਾ, ਤੇ ਇਹ ਸਮਾਰਟ ਸਿਟੀ ਦੇ ਬੰਬਈ ਤੋਂ ਵੀ ਅੱਗੇ ਲੰਘ ਗਿਆ ਇਸ ਸ਼ਹਿਰ ਤਾਂ।
ਹੂੰ ਹੂੰ
ਇਹ ਕੋਲੀਵਾੜਾ ਤੇ ਦੂਜਾ ਤੀਜਾ ਇਲਾਕਾ ਜਿਹੜਾ ਜੀਬੀ ਰੋਡ, ਉਹ ਬਣਾ ਦਿੱਤੀ ਇਹਨਾਂ ਨੇ।
ਬਿਲਕੁਲ, ਇੱਕ ਅਸੀਂ ਹੋਟਲ ਦੇ ਜੋ ਕਰਿੰਦਾ ਹੈਗਾ ਉਹਦੀ ਵੀ ਇੰਟਰਵਿਊ ਕਰਨੀ ਹੈ, ਉਦੋਂ ਵੀ ਪੁੱਛਣਾ ਕਿ ਹੋਟਲ ਤੁਸੀਂ ਦਿੱਤੇ ਹੋਏ ਨੇ, ਕਾਹਦੇ ਵਾਸਤੇ ਦਿੱਤੇ ਹੋਏ ਨੇ ਕਮਰੇ। ਇੱਕ ਗੱਲ ਦੱਸ, ਰੈਜ਼ੀਡੈਂਸ਼ੀਅਲ ਹੈ, ਹੋਟਲ ਖੋਲ ਸਕਦੇ ਹੋ?
ਹਾਂਜੀ ਸਰ,
ਕੀ ਗੱਲ, ਮਾਲਕਾਂ ਨੂੰ ਪਤਾ ਹੋਵੇ।
ਹੈਂ ਨਾ, ਤੂੰ ਬੈਠਾ, ਕਿੰਨੇ ਰੁਪਏ ਲੈਂਦੇ ਹੋ?
ਸਰ ਮਾਲਿਕਾਂ ਨੂੰ ਇੱਦਾਂ ਤਾਂ ਪਤਾ ਹੋਣਾ। ਮੈਂ ਬਾਰਾਂ ਹਜ਼ਾਰ ਪਲੱਸ, ਬਾਰਾਂ ਹਜ਼ਾਰ।
ਇੱਕ ਹੋਟਲ ਦੇਣ ਵਾਸਤੇ ਕੀ ਕੀ ਕਰਦੇ ਹੋ? ਕਮਰਾ ਦੇਣ ਵਾਸਤੇ ਕੀ ਕੀ ਲੈਂਦੇ ਹੋ?
ਆਧਾਰ ਕਾਰਡ ਦੋਨਾਂ ਦੇ, ਏਟੀਨ ਪਲੱਸ ਏਜ ਔਰ ਹਾਂਜੀ, ਟਵੰਟੀ ਇਤਨੀ।
ਹੂੰ ਅਠਾਰਾਂ ਸਾਲ ਤੋਂ ਵੱਧ ਉਮਰ। ਹੂੰ ਕਿੰਨੇ ਸਾਲ ਤੋਂ ਲੱਗਾ ਇੱਥੇ?
ਮੈਂ ਹੋ ਗਿਆ ਜਸਟ ਪੰਜ ਛੇ ਮਹੀਨੇ ਹੋ ਗਏ।
ਕਿੰਨੇ ਕੁ ਜੋੜੇ ਆਉਂਦੇ ਨੇ ਡੇਲੀ ਦੇ?
ਡੇਲੀ ਦੇ ਦੋ ਤਿੰਨ, ਦੋ ਤਿੰਨ, ਬਸ ਇੰਨਾ ਹੀ।
ਬਾਹਰ ਖੜੇ ਖੜੇ ਪੰਜ ਜੋੜੇ ਆ ਗਏ ਸੀਗੇ।
नहीं, अभी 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 तो नहीं है सर, ਕਾफ़ੀ ਟਾਈਮ ਤੋਂ ਇੱਕ ਦੋ ਹੀ ਰੱਖਦੇ ਆ ਜ਼ਿਆਦਾ ਤੋਂ ਜ਼ਿਆਦਾ, ਜ਼ਿਆਦਾ ਜ਼ਿਆਦਾ ਵੱਧ ਵੱਧ ਤੋਂ ਵੱਧ ਤਿੰਨ ਚਾਰ ਰੱਖਦੇ।
ਇੱਕ ਦੋ ਹੀ ਰੱਖਦੇ ਹੋ, ਮਤਲਬ ਕਿੰਨੇ ਰੁਪਏ ਲੈਂਦੇ ਹੋ ਰੂਮ ਦੇ?
Eight hundred.
ਕੰਮ ਕਰ ਸਕਦੇ ਹੋ ਤੁਸੀਂ? ਹਾਂ,
Sir, I don't know, but ਆਪਣੇ ਓਨਰ ਕੋ ਪਤਾ ਹੋਗਾ।
ਲੇਕਿਨ ਗਲਾਡਾ ਦੇ ਅਧਿਕਾਰੀਆਂ ਨਾਲ ਗੱਲ ਹੋਈ ਹੈ, ਓਨਰ ਦਾ ਨੰਬਰ ਦਿਓ।
ਸਰ, ਆਪਣੇ ਕੋਲ ਨਹੀਂ ਹੈਗਾ ਇਹ ਤਾਂ। ਆਪਾਂ ਅਪ- ਮੈਂ ਤਾਂ ਸਰ ਸਿੰਪਲੀ ਜੋਬ ਕਰਦਾ। अभी बाकी बाकी जो अ, बात होगी वो अपने ओनर को पता होगी ना, ये तो आपको भी पता होगा।
ਅੱਛਾ, ਓਨਰ ਦੇ ਨੀਚੇ ਨਹੀਂ ਆਉਂਦਾ ਤੂੰ? ਹੂੰ ਮੈਨੂੰ ਤਾਂ ਓਨਰ ਦਾ ਪਤਾ ਹੀ ਨਹੀਂਗਾ, ਲੇਕਿਨ ਪੁਲਿਸ ਬਖੂਬੀ ਵਧੀਆ ਕੰਮ ਕਰ ਰਹੀ ਆ।
नहीं नहीं, ਜੋ ਜੋਬ ਕਰਦੇ ਬਈ ਆਪਾਂ ਵੀ ਕਿਸੇ ਦੇ ਥੱਲੇ।
ਸਰ, ਛੋਟਾ ਮਹੱਲੇ ਵੱਲੋਂ ਸੂਚਨਾ ਆਉਂਦੀ ਹੈ ਜਦੋਂ ਤੁਸੀਂ ਇੱਥੇ ਪਹੁੰਚਦੇ ਹੋ ਕਿ ਕਿੰਨੇ ਕੁ ਜੋੜੇ ਫੜੇ ਗਏ ਸਰ?
ਮਹੱਲੇ ਲੋ। ਹਾਂ, ਫੋਨ ਆਇਆ ਜੀ। ਇਹ ਚਾਰ ਨੇ, ਤਿੰਨ ਨੇ, ਤਿੰਨ ਤਿੰਨ ਨੇ।
ਚਾਰ ਨੇ, ਤਿੰਨ ਤਿੰਨ। ਸਰ, ਕੀ ਕਾਰਵਾਈ ਕੀਤੀ ਜਾ ਸਕਦੀ ਹੈ?
ਇਹ ਜਾ ਕੇ ਦੇਖਦੇ ਆ ਇਹਨਾਂ ਦਾ, ਪੁੱਛ ਗਿੱਛ ਕਰਦੇ ਆ ਇਹਨਾਂ ਕੋਲ, ਵੈਰੀਫਾਈ ਕਰਕੇ।
ਹੂੰ ਲੇਕਿਨ ਬਖੂਬੀ ਵਧੀਆ ਕੰਮ ਹੈ, ਮੈਂ ਕਹਾਂਗਾ ਇੱਦਾਂ ਕਿ ਬਹੁਤ ਬਖੂਬੀ ਵਧੀਆ ਕੰਮ ਹੈ ਕਿ Ludhiana ਪੁਲਿਸ ਦਾ ਸੱਤ ਨੰਬਰ ਥਾਣੇ ਦੇ ਐਸਐਚਓ ਸਾਹਿਬ ਤੇ ਐਡੀਸ਼ਨਲ ਐਸਐਚਓ ਸਾਹਿਬ ਦਾ ਕਿ ਜੋ ਮੌਕੇ 'ਤੇ ਪਹੁੰਚਦੇ ਆ ਤੇ ਮੌਕੇ 'ਤੇ ਪਹੁੰਚਣ ਤੋਂ ਬਾਅਦ ਮਹੱਲੇ ਵਾਲੇ ਦੇ ਇੱਕ ਫੋਨ ਤੋਂ ਬਾਅਦ ਮੌਕੇ 'ਤੇ ਪਹੁੰਚਦੇ ਕੁਲਵਿੰਦਰ ਜੀ ਤੇ ਕਾਰਵਾਈ ਜਿਹੜੀ ਹੈ ਅਮਲ 'ਚ ਲਿਆਂਦੇ ਨੇ, ਕਾਬਲੇ ਤਾਰੀਫ। ਤੇ ਆ ਵੀ ਹੁੰਦਾ ਕਿ ਐਸੇ ਅਧਿਕਾਰੀ ਜਿਹੜੇ ਸਾਡੇ Ludhiana ਪੁਲਿਸ ਦੇ ਵਿੱਚ ਹੈਗੇ ਨੇ ਤਾਂ ਆਵਾਮ ਨੂੰ ਬਿਲਕੁਲ ਸੁਰੱਖਿਅਤ ਰੱਖਿਆ ਜਾ ਸਕਦਾ ਹੈ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.